ਸਤਿ ਸ਼੍ਰੀ ਅਕਾਲ ਜੀ, Weather By Harpreet ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ ਗਿਆਰਾਂ, ਉਸ ਤੋਂ ਬਾਅਦ ਬਾਰਾਂ ਤੋਂ ਲੈ ਕੇ ਸੋਲਾਂ ਜੁਲਾਈ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਕੱਲ੍ਹ ਦਸ ਜੁਲਾਈ ਨੂੰ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਗਿਆ। ਪੰਜਾਬ ਦੇ ਭਾਵੇਂ ਪੱਛਮੀ ਸਰਹੱਦੀ ਇਲਾਕੇ ਹੋਣ ਜਾਂ ਦੱਖਣੀ ਖੇਤਰ ਹੋਣ, ਆ ਪਹਾੜਾਂ ਵਾਲੀ ਸਾਈਡ ਦੇ ਮੱਧ ਕੇਂਦਰ ਹੋਣ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋਵੇ, ਪੱਛਮੀ ਯੂਪੀ ਦੇ ਕੁਝ ਖੇਤਰ ਹੋਣ, ਦਿੱਲੀ ਦੇ ਕਈ ਖੇਤਰਾਂ ਵਿੱਚ ਜਿਹੜਾ ਮੀਂਹ ਦਰਜ ਕੀਤਾ ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ। ਤੁਸੀਂ ਕਮੈਂਟ ਕਰ ਜ਼ਰੂਰ ਸੁਣ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ ਇਸ ਟਾਈਮ ਤੇ ਕੱਲ੍ਹ ਕਿੱਥੇ ਕਿੱਥੇ ਮੀਂਹ ਆ ਦਰਜ ਕੀਤਾ ਗਿਆ। ਤੇ ਹੁਣ ਦੇ ਸੈਟਲਾਈਟ ਤਸਵੀਰਾਂ ਵੇਖ ਸਕਦੇ, ਖਾਸ ਕਰ ਪੰਜਾਬ ਦੇ ਸਰਹੱਦੀ ਇਲਾਕੇ, ਠੀਕ ਹੈ, ਇੱਥੇ ਜਿਹੜੀ ਬੱਦਲਵਾਈ ਆ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਰਹੀ, ਬਾਕੀ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਇੱਕ ਜਿਹੜਾ ਸਿਸਟਮ ਬਣਿਆ ਜੋ ਕਿ ਪਾਕਿਸਤਾਨ ਵਿੱਚ ਸਿਸਟਮ ਬਣਿਆ, ਜੋ ਕਿ ਦੱਖਣੀ ਖੇਤਰ ਫਾਜ਼ਿਲਕਾ ਦੇ ਆਸ-ਪਾਸ ਆ ਜਿਹੜੀ ਬੱਦਲਵਾਈ ਕ੍ਰਾਸ ਹੋਣਾ ਸ਼ੁਰੂ ਹੋ ਗਈ ਤੇ ਅੱਜ ਪੰਜਾਬ ਦੇ ਕੁਝ ਕੁ ਟਾਮਟਰ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਕੁਝ ਆਪਾਂ ਗੱਲ ਕਰੀਏ ਵੀਹ ਤੋਂ ਪੱਚੀ ਜਾਂ ਪੱਚੀ ਤੋਂ ਤੀਹ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਕੁਝ ਖੇਤਰਾਂ ਵਿੱਚ ਹਲਕੇ ਦਰਮਿਆਨੇ ਜਾਂ ਕਿਤੇ ਇੱਕ ਦੋ ਖੇਤਰਾਂ ਵਿੱਚ, ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕਿਆਂ ਵਿੱਚ ਜਿਹੜੇ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ ਜਾਂ ਪੱਛਮੀ ਯੂਪੀ ਦੇ ਵੀ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਬਾਕੀ ਦਿੱਲੀ ਦੇ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਨੇ। ਦੱਖਣੀ ਹਰਿਆਣਾ, ਦੱਖਣੀ ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ, ਉਸ ਪੱਛਮੀ ਯੂਪੀ ਦੇ ਦੱਖਣੀ ਖੇਤਰਾਂ ਵਿੱਚ ਕਾਫੀ ਜਿਹੜਾ ਮੀਂਹ ਦਰਜ ਕੀਤਾ ਜਾ ਸਕਦਾ ਅੱਜ ਗਿਆਰਾਂ ਤੋਂ ਉਸ ਤੋਂ ਬਾਰਾਂ ਜੁਲਾਈ ਨੂੰ। ਬਾਕੀ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਉੱਤਰ ਪੱਛਮੀ ਯੂਪੀ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਅੱਜ ਤੇ ਕੱਲ੍ਹ ਗਿਆਰਾਂ ਤੇ ਬਾਰਾਂ ਜੁਲਾਈ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਕੁਝ ਖੇਤਰਾਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਕੁਝ ਖੇਤਰਾਂ ਵਿੱਚ ਕਣੀਆਂ ਤੋਂ ਲੈ ਕੇ ਹਲਕਾ, ਕਿਤੇ ਕਿਤੇ ਹਲਕੇ ਤੋਂ ਦਰਮਿਆਨਾ, ਕੁਝ ਥੋੜ੍ਹੇ ਬਹੁਤੇ ਦੋ ਚਾਰ ਪਿੰਡਾਂ ਜਾਂ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਦਰਮਿਆਨੇ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇਰਾਂ ਤੋਂ ਲੈ ਕੇ ਸੋਲਾਂ ਜੁਲਾਈ ਦੇ ਵਿਚਕਾਰ ਫਿਰ ਤੋਂ ਜਿਹੜਾ ਸਿਸਟਮ ਲੱਗਣ ਜਾ ਰਿਹਾ, ਜੋ ਕਿ ਇੱਕ ਜਾਂ ਦੋ ਵਾਰ ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਪ੍ਰਭਾਵਿਤ ਕਰਿਆ। ਕਈ ਖੇਤਰਾਂ ਵਿੱਚ ਹਲਕੇ ਤੋਂ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਦੋ ਚਾਰ ਜ਼ਿਲ੍ਹਿਆਂ ਦੇ ਕੁਝ ਕੁਝ ਇਲਾਕਿਆਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਅੱਜ ਤੇ ਕੱਲ੍ਹ ਟੁੱਟਵੀਆਂ ਕਾਰਵਾਈਆਂ ਰਹਿਣਗੀਆਂ। ਗਿਆਰਾਂ ਤੇ ਬਾਰਾਂ ਜੁਲਾਈ ਨੂੰ ਕੁਝ ਕੁਝ ਇਲਾਕਿਆਂ ਵਿੱਚ ਚਾਂਸ ਹੈਗੇ ਨੇ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਖੇਤਰਾਂ ਵਿੱਚ। ਬਾਕੀ ਦੱਖਣੀ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ, ਦੱਖਣੀ ਰਾਜਸਥਾਨ ਦੇ ਖੇਤਰ ਹੋ ਗਏ, ਦੱਖਣੀ ਯੂਪੀ ਦੇ ਖੇਤਰਾਂ ਵਿੱਚ ਕਾਫੀ ਜਿਹੜਾ ਮੀਂਹ ਅੱਜ ਤੇ ਕੱਲ੍ਹ ਦਰਜ ਕੀਤਾ ਜਾ ਸਕਦਾ। ਬਾਕੀ ਪੰਜਾਬ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਉੱਤਰੀ ਯੂਪੀ ਦੇ ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤੇ ਹੁਣ ਜਿਹੜੀ ਬੱਦਲਵਾਈ ਵੇਖ ਸਕਦੇ ਸੈਟਲਾਈਟ ਤਸਵੀਰਾਂ ਵਿੱਚ ਬਣਨੀ ਸ਼ੁਰੂ ਹੋ ਗਈ, ਖਾਸ ਕਰ ਪਾਕਿਸਤਾਨ ਦੇ ਇੱਕ ਜਿਹੜੇ ਸੈਂਟਰ ਦੱਖਣੀ ਖੇਤਰ ਜਿਵੇਂ ਫਾਜ਼ਿਲਕਾ ਦੇ ਆਸ-ਪਾਸ ਬੱਦਲ ਵੀ ਵੇਖਣ ਨੂੰ ਮਿਲ ਰਹੀ ਤੇ ਹੌਲੀ ਹੌਲੀ ਜਿਹੜੇ ਬਾਰਡਰ ਕ੍ਰਾਸ ਕਰੇਗੀ। ਦੱਖਣ ਪੱਛਮੀ ਇਲਾਕੇ ਪੰਜਾਬ ਦੇ ਹੋ ਗਏ, ਠੀਕ ਹੈ, ਫਿਰੋਜ਼ਪੁਰ ਤੋਂ ਲੈ ਕੇ ਜਲਾਲਾਬਾਦ, ਫਾਜ਼ਿਲਕਾ, ਮਲੋਟ, ਅਬੋਹਰ, ਮੁਕਤਸਰ ਹੋ ਗਿਆ ਜਾਂ ਫਰੀਦਕੋਟ ਦੇ ਇਲਾਕੇ, ਇਹਨਾਂ ਇਲਾਕਿਆਂ ਵਿੱਚ ਦਰਜ ਹੋ ਸਕਦੀ। ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ ਮੀਂਹ ਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ, ਜੇ ਬੱਦਲਵਾਈ ਕੇਵਲ ਵੇਖਣ ਨੂੰ ਮਿਲ ਸਕਦੀ ਜਾਂ ਮੌਸਮ ਵਿੱਚ ਕੁਝ ਥੋੜ੍ਹਾ ਬਦਲਾਅ ਵੇਖਣ ਨੂੰ ਮਿਲ ਸਕਦਾ। ਬਾਕੀ ਦੱਖਣੀ ਜਿਹੜੇ ਆ ਆਪਣੇ ਮਾਨਸਾ ਦੇ ਖੇਤਰ ਹੋ ਗਏ ਜਾਂ ਪਟਿਆਲਾ, ਸੰਗਰੂਰ ਹੋ ਗਿਆ, ਚੰਡੀਗੜ੍ਹ ਤੋਂ ਲੈ ਕੇ ਮਾਨਸਾ ਦੇ ਖੇਤਰ ਵਿਚਕਾਰ ਜਿਹੜੀ ਬੱਦਲਵਾਈ ਜਾਂ ਦੱਖਣੀ ਜੀਂਦ ਦੇ ਇਲਾਕੇ ਹੋ ਗਏ, ਆਪਣੇ ਹਰਿਆਣਾ ਦੇ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ, ਉੱਤਰ ਪੱਛਮੀ ਇਲਾਕੇ ਹੋ ਗਏ ਜਾਂ ਕਰਨਾਲ ਹੋ ਗਿਆ, ਕੈਥਲ ਹੋ ਗਿਆ ਜਾਂ ਆਪਣੇ ਨਾਲ ਲੱਗਦੇ ਕੁਛ ਹਿਸਾਰ ਫਤਿਹਾਬਾਦ ਦੇ ਖੇਤਰ ਹੋ ਗਏ, ਇੱਥੇ ਵੀ ਜਿਹੜੀ ਕੁਝ ਖੇਤਰਾਂ ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ ਤੇ ਜ਼ਿਆਦਾਤਰ ਮੌਸਮ ਠੀਕ ਠਾਕ। ਤੇ ਅੱਜ ਟੁੱਟਵੇਂ ਕਾਰਵਾਈਆਂ ਰਹਿ ਸਕਦੇ, ਯਾਨੀ ਕਿ ਹੋ ਸਕਦਾ ਮਾਝਾ ਦੁਆਬਾ ਦੇ ਖੇਤਰ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਚਾਂਸ ਰਹਿਣਗੇ। ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਦੱਖਣੀ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਸਰਹੱਦੀ ਇਲਾਕਿਆਂ ਦੇ ਕੋਈ ਦੱਖਣੀ ਖੇਤਰ ਹੋ ਗਏ ਜਾਂ ਨਾਲ ਲੱਗਦੇ ਕੁਛ ਹਰਿਆਣਾ ਰਾਜਸਥਾਨ ਦੇ ਖੇਤਰਾਂ ਵਿੱਚ ਜਾਂ ਪੱਛਮੀ ਉੱਤਰੀ ਯੂਪੀ ਦੇ ਦਿੱਲੀ ਦੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾਵੇ। ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ, ਯਾਨੀ ਕਿ ਵੀਹ ਤੋਂ ਪੱਚੀ ਜਾਂ ਪੱਚੀ ਤੋਂ ਤੀਹ ਪਰਸੈਂਟ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਅੱਜ ਤੇ ਕੱਲ੍ਹ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਤੇ ਕਿਤੇ ਕਿਤੇ ਹਲਕਾ ਤੇ ਕੁਝ ਖੇਤਰਾਂ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਦੁਪਹਿਰ ਸ਼ਾਮ ਦੇ ਆਸ ਵਿੱਚ ਕੁਝ ਖੇਤਰਾਂ 'ਚ ਬੱਦਲਵਾਈ ਬਣ ਸਕਦੀ ਸਵੇਰ ਦੇ ਘੰਟਿਆਂ ਵਿੱਚ। ਕੱਲ੍ਹ ਸਵੇਰ ਤੜਕਸਾਰ ਨੂੰ ਬੱਦਲਵਾਈ ਬਣੇਗੀ ਤੇ ਦੁਪਹਿਰ ਸ਼ਾਮ ਨੂੰ ਵੀ ਜੋ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਠੀਕ ਹੈ। ਬਾਕੀ ਵਾਹਿਗੁਰੂ ਪਰਮਾਤਮਾ ਕਰੇ ਹੁਣ ਕਿਹੜੇ ਇਲਾਕਿਆਂ ਵਿੱਚ ਬੱਦਲਵਾਈ ਬਣੇ, ਕਿਹੜੇ ਇਲਾਕੇ ਨੂੰ ਪ੍ਰਭਾਵਿਤ ਕਰੇਗੀ, ਠੀਕ ਹੈ। ਇਹ ਸਭ ਪਰਮਾਤਮਾ ਵਾਹਿਗੁਰੂ ਤੇ ਆਪਾਂ ਜੋ ਵੀ ਸੈਟਲਾਈਟ ਤਸਵੀਰਾਂ ਮਿਲੀਆਂ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝੀ ਕੀਤੀ। ਤੇ ਉਸ ਤੋਂ ਬਾਅਦ ਤੇਰਾਂ ਤੋਂ ਲੈ ਕੇ ਤੇਰਾਂ ਨੂੰ ਜ਼ਿਆਦਾਤਰ ਮੌਸਮ ਠੀਕ ਠਾਕ ਜਿਹੜੇ ਸੈਟਲਾਈਟ ਤਸਵੀਰਾਂ ਵਿੱਚ ਵਿਖਾਈ ਦੇ ਰਿਹਾ। ਬਾਕੀ ਤੇਰਾਂ ਨੂੰ ਗਤੀਵਿਧੀਆਂ ਜਿਹੜੇ ਮੀਂਹ ਦੀਆਂ ਹੋਰ ਵਧਣ ਨੂੰ ਵੇਖਣ ਨੂੰ ਮਿਲਣਗੇ, ਯਾਨੀ ਕਿ ਤੀਹ ਤੋਂ ਪੈਂਤੀ, ਚਾਲੀ, ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਲੱਗ ਰਹੇ ਨੇ। ਬਾਕੀ ਚੌਦਾਂ ਤੋਂ ਲੈ ਕੇ ਸੋਲਾਂ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਪੰਜਾਬ ਨਾਲ ਲੱਗਦੇ ਰਾਜਸਥਾਨ, ਹਰਿਆਣਾ, ਉੱਤਰ ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਮੀਂਹ ਜਿਹੜਾ ਆ ਦਰਜ ਕੀਤਾ ਜਾਵੇਗਾ, ਠੀਕ ਹੈ। ਟਰੱਫ ਲਾਈਨ ਜਿਹੜੀ ਥੱਲੋਂ ਗੁਜ਼ਰ ਰਹੀ ਹੈ, ਫਿਰ ਤੋਂ ਜਿਹੜੀ ਉੱਪਰ ਆਉਂਦੇ ਆਸਾਰ ਨੇ, ਜਿਸ ਕਰਕੇ ਮੀਂਹ ਦੀ ਗਤੀਵਿਧੀਆਂ ਫਿਰ ਕਾਫੀ ਜਿਹੜਾ ਵਾਧਾ ਹੋ ਸਕਦਾ, ਠੀਕ ਹੈ। ਆਪਣੇ ਤੇਰਾਂ ਤੋਂ ਲੈ ਕੇ ਤੇਰਾਂ ਚੌਦਾਂ ਤੋਂ ਲੈ ਕੇ ਸੋਲਾਂ ਸਤਾਰਾਂ ਜੁਲਾਈ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਜਾਂ ਦੋ ਜਾਂ ਤਿੰਨ ਵਾਰ ਕੁਝ ਇਲਾਕਿਆਂ ਵਿੱਚ ਵੱਡੇ ਪੱਧਰ ਜਿਹੜਾ ਮੀਂਹ ਪ੍ਰਭਾਵਿਤ ਕਰ ਸਕਦਾ ਕਾਫੀ ਖੇਤਰਾਂ ਨੂੰ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।